ਆਪਾਂ ਇਸ ਟਾਈਮ ਖੜ੍ਹੇ ਹਾਂ ਪਿੰਡ ਸਾਦੀਪੁਰ ਮੋਮੀਆਂ, ਜਿੱਥੇ ਕਿ ਇੱਕ ਨੌਜਵਾਨ ਵੀਰ ਦਾ ਇੱਥੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਇੱਥੇ ਝੱਖੜ ਹਨੇਰੀਆਂ ਆਉਣ ਕਰਕੇ ਉਹਨਾਂ ਦੀ ਜੋ ਛੱਤ ਹੈ, ਇੱਥੇ ਛੱਤ ਉਹਨਾਂ ਦੀ ਡਿੱਗ ਚੁੱਕੀ ਹੈ। ਕਾਫੀ ਜੋ ਨੁਕਸਾਨ ਉਹਨਾਂ ਦਾ ਜੋ ਮਕਾਨ ਹੈ, ਕਾਫੀ ਡੈਮੇਜ ਹੋਇਆ ਪਿਆ ਹੈ। ਉਹਨਾਂ ਦੀ ਛੱਤਾਂ ਨੇ ਉਹ ਡਿੱਗ ਚੁੱਕੀਆਂ ਨੇ। ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ, ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇਸ ਟਾਈਮ ਦੇ ਦੇਖੋ, ਇਹ ਛੱਤਾਂ ਜੋ ਨੇ ਡਿੱਗ ਚੁੱਕੀਆਂ। ਕਾਫੀ ਜੋ ਇਹਨਾਂ ਦਾ ਜਾਨੀ ਨੁਕਸਾਨ ਹੈ, ਉਹ ਵੀ ਹੋਣ ਤੋਂ ਬਚ ਗਿਆ ਹੈ, ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ। ਪਰ ਜੋ ਇਹ ਇਹਨਾਂ ਦੀ ਬੀਬੀ ਸੀਗੀ, ਉਹ ਇੱਥੇ ਅੰਦਰ ਬੈਠੀ ਸੀਗੀ। ਜੋ ਬੀਬੀ ਅੰਦਰ ਬੈਠੀ ਸੀ, ਉਹ ਫਟਾਫਟ ਜਦੋਂ ਇਹ ਛੱਤ ਡਿੱਗੀ ਹੈ ਥੱਲੇ, ਤਾਂ ਇਹ ਬੀਬੀ ਇਹਨਾਂ ਦੀ ਫਟਾਫਟ ਬਾਹਰ ਨਿਕਲੀ ਹੈ ਉਸ ਟਾਈਮ। ਤੁਸੀਂ ਦੇਖ ਸਕਦੇ ਹੋ। ਮੇਰੀ ਬਣਾ ਲਾ। ਤੇ ਇਹਨਾਂ ਦਾ, ਬੀਬੀ ਜੀ ਦਾ ਤੇ ਵੀਰ ਜੀ ਦਾ, ਹਰਜਿੰਦਰ ਸਿੰਘ ਇਹਨਾਂ ਦਾ ਨਾਮ ਹੈ, ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਸਾਡੀ ਹੈਲਪ ਸਰਕਾਰ ਪ੍ਰਤੀ ਜਾਂ ਕੋਈ ਸਮਾਜਿਕ ਸੇਵਾ ਜੋ ਕਰਦਾ ਏ, ਤਾਂ ਉਹ ਸਾਡੀ ਹੈਲਪ ਕੀਤੀ ਜਾਵੇ, ਸਾਡੀ ਮਕਾਨ ਬਣਾਉਣ 'ਚ ਸਾਡੀ ਹੈਲਪ ਕੀਤੀ ਜਾਵੇ, ਜਿੰਨਾ ਵੀ ਹੋ ਸਕਦਾ ਹੈ। ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਕਿ ਪਿੰਡ ਇਹਨਾਂ ਦਾ ਸਾਦੀਪੁਰ ਮੋਮੀਆਂ ਏ, ਠੀਕ ਹੈ। ਤੇ ਵੀਰ ਨਾਲ ਵੀ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਂ ਆਪਣਾ?
ਹਰਜਿੰਦਰ ਹੈ ਜੀ।
ਠੀਕ ਹੈ, ਠੀਕ ਹੈ। ਜਦੋਂ ਤੁਹਾਡੀ ਇਹ ਛੱਤ ਡਿੱਗੀ ਹੈ ਜਿਸ ਟਾਈਮ, ਤੁਸੀਂ ਉਸ ਟਾਈਮ ਘਰ ਹੈਗੇ ਸੀ?
ਮੈਂ ਤਾਂ ਕੰਮ ਬਾਹਰ ਸੀ, ਕੰਮ 'ਚ ਸੀ।
ਅੱਛਾ, ਠੀਕ ਹੈ। ਤੁਹਾਡੀ ਇਹ ਮਾਤਾ ਉਦੋਂ ਹੈਗੇ ਸੀਗੇ?
ਹਾਂ, ਇੱਥੇ ਮਾਤਾ ਜੀ।
ਛੱਤ ਡਿੱਗੀ ਉਸ ਟਾਈਮ ਕੀ ਬੱਚਿਆਂ ਦਾ ਕੋਈ ਨੁਕਸਾਨ, ਕੋਈ ਜਾਨੀ ਨੁਕਸਾਨ?
ਨੁਕਸਾਨ ਜੀ ਬਸ ਬੱਚੇ ਉਹ ਜੋ ਡਿੱਗੀ, ਇੱਕਦਮ ਭੱਜ ਕੇ ਬਾਹਰ ਨਿਕਲ ਗਏ ਬੱਚੇ ਜੀ।
ਅੱਛਾ।
ਹਾਂਜੀ।
ਠੀਕ ਹੈ, ਵੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਜੀ ਪੇਟੀ ਹੈ ਜੀ ਸਾਡਾ।
ਠੀਕ ਹੈ, ਤੁਸੀਂ ਕੋਈ ਆਪਣੇ ਪੰਚਾਇਤੀ ਮੈਂਬਰਾਂ ਕੋਲ ਜਾਂ ਕਿਸੇ ਕੋਲ ਗਏ ਹੋ ਉਸ ਟਾਈਮ ਤੁਸੀਂ?
ਹਾਂ, ਗਏ ਸੀ, ਕੋਈ ਨਹੀਂ ਸਾਡੀ ਸੁਣਦਾ ਜੀ।
ਸੁਣਵਾਈ ਨਹੀਂ ਕੀਤੀ?
ਨਾ ਜੀ, ਨਾ ਜੀ।
ਅੱਛਾ, ਤੇ ਤੁਸੀਂ ਹੁਣ ਵੀ ਕੀ ਚਾਹੁੰਦੇ ਹੋ ਵੀ ਤੁਹਾਡੀ?
ਬਸ ਆਹੀ ਚਾਹੁੰਦੇ ਸਾਡਾ ਘਰ ਬਣ ਜਾਵੇ ਜੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਵੀਰ ਜੀ ਦਾ ਇਹੀ ਕਹਿਣਾ ਵੀ ਸਾਡਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਇਹ ਦਿਹਾੜੀ ਦੱਪਾ ਹੀ ਕਰਦੇ ਨੇ। ਇਹਨਾਂ ਦੀ ਮਿਸਿਜ ਵੀ ਇੱਥੇ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਆਪਣਾ?
ਨੀਨਾ ਦੇਵੀ ਜੀ।
ਠੀਕ ਹੈ, ਜਦੋਂ ਤੁਸੀਂ ਇਹ ਛੱਤ ਡਿੱਗੀ ਹੈ ਤੁਹਾਡੀ, ਉਸ ਟਾਈਮ ਤੁਸੀਂ ਘਰੇ ਹੈਗੇ ਸੀ?
ਹਾਂਜੀ, ਅੰਦਰ ਅਸੀਂ ਬੱਚੇ ਲੈ ਕੇ ਪਏ ਸੀ ਜੀ ਅੰਦਰ। ਜਦੋਂ ਛੱਤ ਡਿੱਗੀ, ਮੈਂ ਬੱਚੇ ਬਾਹਰ ਲੈ ਕੇ ਭੱਜ ਕੇ ਆ ਕੇ ਬੈਠੀ ਜੀ।
ਅੱਛਾ।
ਹਾਂਜੀ।
ਠੀਕ ਹੈ, ਵੀ ਕੋਈ ਬੱਚਿਆਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਕੋਈ ਇਹੋ ਜਿਹਾ ਹੋਇਆ?
ਬੱਚੇ ਬਚ ਗਏ ਜੀ, ਬਸ ਜਿਹੜਾ ਨੁਕਸਾਨ ਤੇ ਹੋਣਾ ਸੀ ਉਹ ਹੋ ਗਿਆ ਜੀ ਕੋਲ, ਬਸ ਘਰ ਦਾ ਸਮਾਨ ਟੁੱਟ ਗਿਆ ਸਾਡੇ ਜੀ।
ਤੁਹਾਡੇ ਚਲੋ ਆਪਾਂ ਮੰਨ ਲਿਆ ਗਰੀਬੀ ਹੈ ਪਰਿਵਾਰ ਦੇ ਵਿੱਚ ਬਹੁਤ, ਤੁਹਾਡੇ ਹਸਬੈਂਡ ਨੇ ਦਿਹਾੜੀ ਦੱਪਾ ਹੀ ਕਰਦੇ ਨੇ ਨਾ?
ਹਾਂਜੀ।
ਠੀਕ ਹੈ, ਵੀ ਕਦੇ ਵੀ ਤੁਹਾਡੀ ਜੇ ਕੋਈ ਮੀਂਹ ਕਣੀ ਜਾਂ ਕੁਛ ਵੀ ਹਨੇਰੀ ਆਉਂਦੀ ਹੈ, ਤੁਹਾਡਾ ਦੁਬਾਰਾ ਹੀ ਛੱਤ ਡਿੱਗ ਸਕਦੀ ਹੈ। ਇਹ ਫੱਟੀਆਂ ਤੇ ਤੁਸੀਂ ਘਰ ਪਾਇਆ ਹੋਇਆ ਹੈ ਨਾ?
ਹਾਂਜੀ।
ਠੀਕ ਹੈ, ਵੀ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹ ਚਾਹੁੰਦੇ ਵੀ ਜੀ ਕੋਈ ਸਾਡੇ ਕੋਈ ਗਰੀਬਾਂ ਦੀ ਕੋਈ ਹੈਲਪ ਕਰ ਦੇਵੇ ਜੀ। ਬਸ ਜੀ, ਅਸੀਂ ਇਹ ਚਾਹੁੰਦੇ ਜੀ।
ਠੀਕ ਹੈ, ਆਪਣੇ ਨਾਲ ਮਾਤਾ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ। ਮਾਤਾ, ਕੀ ਨਾਂ ਆਪਣਾ?
ਮਾਇਆ ਜੀ।
ਠੀਕ ਹੈ ਮਾਤਾ, ਤੁਸੀਂ ਕੀ ਚਾਹੁੰਦੇ ਹੋ ਤੁਸੀਂ ਜੇ ਛੱਤ ਤੁਹਾਡੀ ਡਿੱਗੀ ਹੈ?
ਹਾਂ, ਬਸ ਇਹੋ ਹੀ ਆ ਵੀ ਚਾਹੁੰਦੇ ਹਾਂ ਵੀ ਕਿਤੇ ਘਰ ਬਾਰ ਬਣ ਜੇ ਵਧੀਆ, ਵੀ ਚੱਲ ਬੱਚਿਆਂ ਦਾ ਕੋਈ ਮਾੜਾ ਮੋਟਾ ਆਸਰਾ ਹੋ ਜੇ। ਹੈਂ।
ਇਹ ਰਜਿੰਦਰ ਵੀਰ ਜੀ ਦੀ ਮਾਤਾ ਨੇ ਤੇ ਇਹਨਾਂ ਦਾ ਕਹਿਣਾ ਹੈ ਵੀ ਇਹ ਕਮਾਈ ਦਾ ਸਿਰਫ ਇਹੀ ਹੈ ਵੀਰ, ਜੋ ਦਿਹਾੜੀ ਦੱਪਾ ਕਰਕੇ ਜੋ ਕਮਾਈ ਕਰਦਾ ਏ, ਰੋਜੀ ਰੋਟੀ ਜੋ ਇਹਨਾਂ ਦੇ ਆਸਰੇ ਹੀ ਘਰ ਦਾ ਸਹਾਰਾ ਚੱਲਦਾ ਏ। ਤੇ ਇਹੀ ਬਸ ਸਭ ਨੂੰ ਕਹਿਣਾ ਚਾਹੁੰਦੇ ਨੇ, ਜੋ ਸਮਾਜਿਕ ਤੌਰ ਤੇ ਜਾਂ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਨੇ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਜੋ ਵੀ ਭੈਣ ਭਰਾ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਏ, ਉਹ ਇਹਨਾਂ ਦੀ ਹੈਲਪ ਕਰ ਸਕਦਾ ਏ।
ਜੋ ਇਹਨਾਂ ਦਾ ਮਕਾਨ ਹੈ, ਇਹ ਕਾਫੀ ਖਸਤਾ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਛੱਤਾਂ ਇਹਨਾਂ ਨੇ ਫੱਟੀਆਂ ਪਾ ਕੇ ਛੱਤਾਂ ਪਾਈਆਂ ਹੋਈਆਂ ਨੇ। ਇਹ ਮੀਂਹ ਹਨੇਰੀ ਆਉਣ ਕਰਕੇ ਵੀ ਇਹ ਛੱਤਾਂ ਇਹਨਾਂ ਦੀਆਂ ਕਦੇ ਵੀ ਡਿੱਗ ਸਕਦੀਆਂ ਨੇ। ਤੁਸੀਂ ਦੇਖ ਸਕਦੇ ਹੋ ਦੀਵਾਰਾਂ ਕਿਵੇਂ ਖੁੱਲੀਆਂ ਪਈਆਂ ਨੇ, ਦੇਖੋ ਦੀਵਾਰਾਂ ਵੀ ਇਹਨਾਂ ਦੀਆਂ। ਇਹਨਾਂ ਨੇ ਕਿਹਾ ਵੀ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਸਰਕਾਰਾਂ ਤੋਂ ਹੀ ਅਪੀਲ ਕਰਦੇ ਨੇ ਕਿ ਜੋ ਸਾਡੇ ਸਰਕਾਰ ਦੇ ਪ੍ਰਤੀ ਸਾਡੀ ਇਹ ਜੋ ਆਵਾਜ਼ ਹੈ ਸਾਡੀ ਸੁਣੀ ਜਾਵੇ, ਸਾਡੀ ਮਦਦ ਕੀਤੀ ਜਾਵੇ। ਇਹਨਾਂ ਦੇ ਜੋ ਪਰਿਵਾਰਿਕ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਂ ਹੈ ਆਪਣਾ?
ਹਜਿੰਦਰ ਹੈ ਜੀ।
ਠੀਕ ਹੈ ਵੀਰੇ, ਜਦੋਂ ਇਹ ਆਪਣੇ ਛੱਤ ਤੋਂ ਦੀ ਕਦੋਂ ਡਿੱਗੀ ਹੈ ਛੱਤ?
ਇਹ 2-3 ਦਿਨ ਹੋ ਗਏ ਜੀ ਗਿਰੀ ਨੂੰ ਜੀ।
ਅੱਛਾ, ਕਿਵੇਂ ਛੱਤ ਡਿੱਗੀ, ਕੀ ਗੱਲ, ਇਹ ਡਾਟਾਂ ਦੇ ਪਾਏ ਹੋਏ ਸੀ ਜਾਂ ਕੀ ਚੱਕਰ ਸੀਗਾ?
ਹਾਂਜੀ, ਬਸ ਮੀਂਹ ਆਉਂਦਾ ਜੀ, ਬਸ ਬੱਲ ਪੱਟੀਆਂ ਹੀ ਪਾਈਆਂ ਜੀ, ਬਸ ਇਹ ਕਰਕੇ ਬਸ ਢਕਵਾਂ ਕੀਤਾ ਜੀ ਕੰਮ ਜੀ, ਜਦੋਂ ਕੋਈ ਚੋਏ ਨਾ ਜੀ, ਨੁਕਸਾਨ ਨਾ ਹੋਵੇ। ਇਹ ਗਿਰਨ ਲੱਗੇ ਸਾਡੇ ਪੂਰਾ ਨੁਕਸਾਨ ਹੋ ਗਿਆ ਜੀ।
ਅੱਛਾ। ਠੀਕ ਹੈ, ਜਦੋਂ ਇਹ ਛੱਤ ਡਿੱਗੀ ਆ, ਤੁਸੀਂ ਕਿਸੇ ਆਪਣੇ ਪੰਚਾਇਤੀ ਮੈਂਬਰਾਂ ਕੋਲ, ਕਿਸੇ ਕੋਲ ਗਏ ਹੋ?
ਹਾਂਜੀ, ਗਏ ਜੀ, ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ ਜੀ।
ਅੱਛਾ, ਤੁਹਾਡੀ ਸੁਣਵਾਈ ਨਹੀਂ ਕੀਤੀ ਕਿਸੇ ਨੇ?
ਨਹੀਂ ਜੀ, ਅਸੀਂ ਕਿਸੇ ਮੈਂਬਰ ਸਰਪੰਚ ਕਿਸੇ ਹੈਲਪ ਨਹੀਂ ਸਾਡੀ ਕੀਤੀ ਜੀ।
ਅੱਛਾ, ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ?
ਸਾਨੂੰ ਇਹ ਚਾਹੀਦਾ ਸਾਡਾ ਘਰ ਬਣ ਜਾਵੇ ਵਧੀਆ ਜੀ ਬਸ ਜੀ।
ਤੁਸੀਂ ਚਾਹੁੰਦੇ ਹੋ ਤੁਹਾਡੀ ਹੈਲਪ ਹੋਣੀ ਚਾਹੀਦੀ ਹੈ?
ਹਾਂਜੀ, ਹੈਲਪ ਹੋਣੀ ਚਾਹੀਦੀ।
ਠੀਕ ਹੈ, ਆਪਣੇ ਪਰਿਵਾਰ ਦੇ ਵਿੱਚ ਇਹ ਮਾਤਾ ਵੀ ਸੀਗੇ ਜਦੋਂ ਇਹ ਹਾਦਸਾ ਹੋਇਆ, ਛੱਤ ਡਿੱਗੀ ਹੈ?
ਹਾਂਜੀ, ਹਾਂਜੀ।
ਮਾਤਾ, ਕੀ ਨਾਮ ਹੈ ਆਪਣਾ?
ਮਾਇਆ ਜੀ।
ਠੀਕ ਹੈ, ਤੁਸੀਂ ਜਦੋਂ ਇਹ ਛੱਤ ਡਿੱਗੀ ਹੈ ਮਕਾਨ ਦੀ, ਤੁਸੀਂ ਉਦੋਂ ਅੰਦਰ ਹੀ ਸੀਗੇ?
ਹਾਂ, ਮੈਂ ਇੱਥੇ ਹੀ ਸੀ।
ਅੱਛਾ।
ਇਹ ਬੱਚਿਆਂ ਨੂੰ ਲੈ ਕੇ ਬਸ 5 ਕੁ ਮਿੰਟ ਬਾਹਰ ਨਿਕਲੀ ਅੰਦਰੋਂ।
ਅੱਛਾ।
ਉਦੋਂ ਹੀ ਬਸ ਡਿੱਗ ਗਈ ਛੱਤ।
ਠੀਕ ਹੈ, ਤੁਸੀਂ ਫਿਰ ਹੁਣ ਕੀ ਚਾਹੁੰਦੇ ਵੀ ਤੁਹਾਡੀਆਂ ਸਰਕਾਰਾਂ ਜਾਂ ਤੁਹਾਡੀਆਂ ਹੈਲਪ ਮਦਦ ਕਰਨ ਤੁਹਾਡੀਆਂ?
ਹਾਂ, ਬਸ ਮਾਤਾ ਇਹੋ ਹੀ ਆ ਭੈਣ ਜੀ, ਬਸ ਸਾਡੀ ਕੋਈ ਮਦਦ ਕਰ ਦੇਵੇ।
ਠੀਕ।
ਵੀ ਵਿਚਾਰੇ ਦੇ ਕਮਰੇ ਪੈ ਜਾਣਗੇ। ਇਹੋ ਹੀ ਆ, ਮੇਰੇ ਵਰਗੀ ਤੇ ਕੋਈ ਕਰਕੇ ਖਾਣ ਜੋਗੀ ਵੀ ਨਹੀਂ ਹੈਗੀ ਭੈਣ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜਾ ਮਕਾਨ ਦੀ ਹੈ ਖਸਤਾ ਹਾਲਤ, ਬਹੁਤ ਮਤਲਬ ਜ਼ਿਆਦਾ ਬੁਰੀ ਹਾਲਤ ਹੋਈ ਪਈ ਹੈ। ਵੀ ਇਹ ਸਰਕਾਰਾਂ ਤੋਂ ਵੀ ਤੇ ਅਪੀਲ ਤੇ ਸਮਾਜਿਕ ਤੌਰ ਤੇ ਜੋ ਸੇਵਾ ਕਰਦੇ ਉਹਨਾਂ ਨੂੰ ਵੀ ਇਹ ਬੇਨਤੀ ਕਰ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਵੇ। ਜੋ ਵੀ ਭੈਣ ਭਰਾ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਏ ਤੇ ਉਹ 81461 19714 ਇਹ ਨੰਬਰ 'ਤੇ ਕਾਲ ਕਰ ਸਕਦਾ ਏ। ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਜਿੰਨਾ ਵੀ ਹੋ ਸਕਦਾ ਏ ਪਿੰਡ ਸਾਦੀਪੁਰ ਮੋਮੀਆਂ ਹਰਜਿੰਦਰ ਵੀਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।